ਆਮ ਆਦਮੀ ਪਾਰਟੀ ਨੂੰ ਉਦੋਂ ਹੋਰ ਵੀ ਬਲ ਅਤੇ ਮਜ਼ਬੂਤੀ ਮਿਲੀ ਜਦੋਂ ਵਿਧਾਨ ਸਭਾ ਹਲਕਾ ਡਿੜਬਾ ਦੇ ਗ੍ਰੀਨਲੈਂਡ ਪੈਲੇਸ ਵਿੱਚ ਮਹਿਲਾ ਚੌਂਕ ਵਿਖੇ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸਥਿਕਾਰ ਸ਼ਕਸ਼ੇਤਾ ਨਿਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸਮੂਲੀਅਤ ਕੀਤੀ। ਲੋਕ ਸਭਾ ਹਲਕਾ ਸੰਗਰੂਰ ਤੋਂ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤਹੇਰ ਦੀ ਚੋਣ ਮਹੀਮ ਦੀਨੋ ਦਿਨ ਵੀ ਤੇਜ਼ ਹੋ ਰਹੀ ਹੈ। ਅੱਜ ਦਾ ਵਿਸ਼ਾਲ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਮੀਤਹੇਰ ਦੀ ਜਿੱਤ ਪੱਕੀ ਹੈ। ਦੇਖੋ ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ-ਆਪਣੀਆਂ ਪਾਰਟੀਆਂ ਛੱਡ ਕੇ ਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ ਕਿ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇ ਕਿ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇ ਕਿ ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਆ ਸਿਰਫ ਅਜਿਹੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਆ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦੜਬਾ ਚੋਂ ਪੂਰੇ ਪੰਜਾਬ ਚੋਂ ਪਿਆਰ ਮਿਲ ਰਿਹਾਗਾ ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਲ ਆ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ 2 ਸਾਲਾਂ ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਨੇ 3 ਸਾਲ ਨੇ ਉਹਨਾਂ ਚ ਹੋਰ ਵੱਡੇ ਕੰਮ ਕਰਨਗੇ ਇਹੀ ਕਾਰਨ ਆ ਕਿ ਆਹ ਬਾਹਰੇ ਲੋਕਾਂ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ ਸਭ ਦਾ ਸਵਾਗਤ ਆ ਜੀ ਦੀਵਾ ਸਾਹਿਬ ਦਾ ਹੈ ਆਉਣ ਵਾਲੇ ਸਮੇਂ 'ਚ ਰਵਿੰਦ ਕੇਜਰੀਬਾਲ ਜੀ ਜਿਹੜਾ ਪੰਜਾਬ ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਆ ਰਹੇ ਨੇ ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇ ਆਉਣ ਵਾਲੇ ਸਮੇਂ 'ਚ ਰਵਿੰਦ ਕੇਜਰੀਬਾਲ ਜੀ ਸਮੁੱਚੀ ਸਾਡੀ ਟੀਮ ਪੂਰੇ ਪੰਜਾਬ ਚ ਆਊਗੀ ਬਹੁਤ ਮੈਸਾਬ ਦਾ ਇੱਕ ਵੱਡਾ ਹਲਾਰਾ ਮਿਲੂਗਾ ਜਿਹੜੀ ਆ ਚੋਣ ਮੇਮ ਸਿਖਰਾਂ ਤੇ ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕਾਮਿਕ ਕਨਵੀਨਰ ਵੀ ਆਉਣਗੇ ਦੇਖੋ ਜੀ ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹੋ ਜੁਆਇਨਿੰਗ ਜਾਮਾ ਦੀ ਪਾਰਟੀ ਚ ਹੋ ਰਹੀਆਂ ਨੇ ਅੱਜ ਵੀ ਦੇਖੋ ਬਲਰਾਜ ਚੈਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਆ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਆ ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਔਣੀਏ ਤਾ ਗਰਮੀ ਬਹੁਤ ਜ਼ਿਆਦਾ ਆ ਰਹੀ ਹੈ ਅਸੀਂ ਇਹ ਗੱਲ ਵੀ ਕਰ ਰਹੇ ਹਾਂ ਕਿ ਸਭ ਨੂੰ ਠੰਡੇ ਕਰਕੇ ਭੇਜਾਂਗੇ ਲੱਗਦਾ ਮੁਕਾਬਲਾ ਕਿਵੇਂ ਚੱਲਦਾ ਹੁਣ ਮੈਂ ਤੁਹਾਨੂੰ ਦੱਸਦਾ ਦਿੰਦਾ ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿਣ ਉਹ ਹੌਟ ਸੀਟ ਹੈ ਹੌਟ ਸੀਟ ਹੈ ਇਹ ਹੌਟ ਸੀਟ ਤੋਂ 4 ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪ ਦੇ ਘਰੇ ਤੋਰਨਾ ਜਿਹੜੇ ਬਾੜ ਦੇ ਲਈ ਹਲਕਿਆਂ ਤੋਂ ਆਏ ਹੋਏ ਹਨ ਇੱਧਰ ਆ ਜੀ ਇੱਧਰ